ਜਿੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਦੌਰਾ ਕਰਦੇ ਨਜ਼ਰ ਆ ਰਹੇ ਨੇ ਉੱਥੇ ਹੀ ਤੁਹਾਨੂੰ ਦੱਸਦੀ ਆ ਕਿ ਵਿਧਾਨ ਸਭਾ ਹਲਕਾ ਦਿਨਨਗਰ ਦੇ ਨਾਲ ਸੰਬੰਧਿਤ ਇਥੋਂ ਦੇ ਵਿਧਾਇਕਾ ਸ਼੍ਰੀਮਤੀ ਅਰਨਾ ਚੌਧਰੀ ਜੀ ਉਹਨਾਂ ਦੇ ਪਤੀ ਤੇ ਸੀਨੀਅਰ ਕਾਂਗਰਸੀ ਆਗੂ ਸ਼ੋਕ ਚੌਧਰੀ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਪਾਰਲੀਮੈਂਟ ਮੈਂਬਰ ਤੇ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰ ਮੀਤ ਸਿੰਘ ਪਾੜਾ ਤੇ ਤਮਾਮ ਵਿਧਾਨ ਸਭਾ ਹਲਕਾ ਦੀਨ ਨਗਰ ਦੇ ਸਮਰਥਕਾਂ ਸਮੇਤ ਅੱਜ ਜਗਤਪੁਰ ਟਾਂਡਾ ਤੁਸੀ ਬੰਦੇ ਉੱਪਰ ਦੌਰਾ ਕਰਨ ਵਾਸਤੇ ਲੋਕਾਂ ਦਾ ਹਾਲ ਜਾਣਨ ਵਾਸਤੇ ਜਾਂ ਸੁਰਤੇ ਹਾਲਾਤ ਦੇਖਣ ਵਾਸਤੇ ਪੁੱਜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਕਿ ਉਹਨਾਂ ਦਾ ਇਸ ਮੌਕੇ ਤੇ ਕੀ ਕਹਿਣਾ ਕੈਮਰਾ ਪਰਸਨਲ ਸਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਾਨ ਰਿਪ ਟੀਵੀ ਗੁਰਦਾਸਪੁਰ ਇੱਥੇ ਇਕੱਠੇ ਤੇ ਦੀਨਾ ਨਗਰ ਅਸੈਂਬਲੀ ਹਲਕੇ ਦੇ ਵਿੱਚ ਖੜੇ ਆ ਮੈਂ ਗੋਇਲ ਸਾਹਿਬ ਨੂੰ ਬੇਨਤੀ ਕਰਨੀ ਗੋਇਲ ਸਾਹਿਬ ਆ ਥੋੜਾ ਜਿਹਾ ਕਿਰਪਾ ਕਰਕੇ ਵੇਖੋ ਸਹੀ ਬਣਿਆ ਕੀ ਜਿਹੜਾ ਅਸੀਂ ਇੱਕ ਸੇਫਟੀ ਸਟੱਡ ਤੇ ਖੜੇ ਆ ਇਹ ਬੇਸਿਕਲੀ ਬਣਾਇਆ ਗਿਆ ਸੀ ਦਰਿਆ ਦੀ ਮਾਰ ਤੋਂ ਰੋਕਣ ਵਾਸਤੇ ਇਹਦੇ ਪਿਛਲੇ ਸਾਲ ਦੀ ਪਾੜ ਪਈ ਹੈ ਤੁਹਾਡੇ ਮਹਿਕਮੇ ਨੇ ਪੈਸੇ ਆਂਦੇ باوجود ਵੀ ਉਸ ਨੂੰ ਰਿਪੇਅਰ ਨਹੀਂ ਕੀਤਾ ਮਜ਼ਬੂਤ ਨਹੀਂ ਕੀਤਾ ਨਾ ਕਰਨ ਕਰ ਫਿਰ ਫਸਲਾਂ ਸਾਰੀਆਂ ਸਾਰੀਆਂ ਖਰਾਬ ਹੋ ਗਈ ਤੋ ਕਿਰਪਾ ਕਰੋ ਤੁਸੀਂ ਵੀ ਜਾ ਕੇ ਕਿਤੇ ਨਾ ਕਿਤੇ ਕਿਸੇ ਨੂੰ ਜਵਾਬਦੇਹ ਬਣਾ ਤੁਸੀਂ ਸਾਨੂੰ ਹਾਊਸ ਦੇ ਵਿੱਚ ਗੋਇਲ ਸਾਹਿਬ ਬੜੀਆਂ ਤਸਲੀਆਂ ਦਵਾਈਆਂ ਸੀ ਕਿ 8000 ਕਿਲੋਮੀਟਰ ਅਸੀਂ ਡਰੇਨਾ ਤੇ 74 ਜਗ੍ਹਾ ਤੋਂ ਅਸੀਂ ਬਨ ਮਜ਼ਬੂਤ ਕੀਤੇ ਜਿਨ੍ਹਾਂ ਵਿੱਚ ਆ ਵੀ ਆਂਦੇ ਨੇ 74 ਜਗ੍ਹਾ ਤੇ 250 ਕਰੋੜ ਰੁਪਇਆ ਖਰਚਿਆ ਸਾਨੂੰ ਤੇ ਨਹੀਂ ਨਜ਼ਰ ਆਂਦਾ ਚਵਾਨੀ ਵੀ ਤੁਹਾਡੇ ਮਹਿਕਮੇ ਨੇ ਤੇ ਤੁਸੀਂ ਲਾਈ ਤੁਸੀਂ ਜਵਾਬ ਦਿਓ ਗੋਇਲ ਸਾਹਿਬ ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਤੇ ਜਵਾਬ ਦਿਓ ਤੁਸੀਂ ਇਹ ਗੱਲ ਘਟ ਤੋਂ ਘਟ ਅੱਧਾ ਪੌਣਾ ਘੰਟਾ ਉਥੇ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ ਹੈ ਪਿਛੇ 75 ਸਾਲਾਂ ਚ ਨਹੀਂ ਸੀ ਹੋਇਆ ਤੇ ਮੈਂ ਹੁਣ ਤਾਇਦ ਕਰਨਾ ਕਿ ਬਿਲਕੁਲ ਗੱਲ ਉਹ ਸੱਚ ਨਿਕਲੀ ਹੈ ਮਸ਼ੀਨਾ ਆਈਆਂ ਫੋਟੋਆਂ ਲਈਆਂ ਕਾਗਜ਼ੀ ਪਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਦੇ ਗਏ ਨੇ ਵੱਡਾ ਸਕੈਮ ਹੋਇਆ ਇਹਦੇ ਤੁਸੀਂ ਜਵਾਬ ਦਿਓ ਭਗਵੰਤ ਮਾਨ ਵੀ ਜਵਾਬ ਦੇ ਤੇ ਕੇਜਰੀਵਾਲ ਵੀ ਜਵਾਬ ਦੇ ਤੇ ਗੋਹਿਲ ਸਾਹਿਬ ਤੁਸੀਂ ਵੀ ਜਵਾਬ ਦਿਓ ਆ ਵੇਖੋ ਹਾਲ ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ ਤੁਸੀਂ 2 ਦਿਨ ਪਹਿਲੇ ਇੱਥੋਂ ਹੋ ਕੇ ਗਏ ਇੱਥੇ ਆਏ ਸਨ ਜੀ ਇਹ ਇੱਥੇ ਵੀ ਆਈ ਨਹੀਂ ਸਾਡੇ ਏਰੀਆ ਚ ਵੀ 5-7 ਮਿੰਟ ਲਾਏ 5-7 ਮਿੰਟ ਹੋਰ ਲਾਏ ਨੇ ਪੈਣੀ ਮੀਨਮਾ ਦੀ ਪੂਰੀ ਪੈਂਦੀ ਹੈ ਜੀ ਉੱਥੇ ਗਏ ਸੀ ਬਸ ਉਹ ਹੀ ਮੈਂ ਦੱਸੀ ਜਾਨਾ ਨਿਰਾਲੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਛੁੱਟ ਕੇ ਵਾਪਸ ਚਲੇ ਗਏ ਨੇ ਫਟਕਾਰੇ ਇਹਨਾਂ ਨੂੰ ਜ਼ਬਰਦਸਤ ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ ਉਹਦਾ ਆਪਣਾ ਪਿੰਡ ਡੁੱਬ ਗਿਆ ਸਿੰਗਾ ਸਿੰਡੋਲ ਰਿਹਾ ਰਿਆਸਤ ਡੁੱਬ ਗਈ ਹੈ ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ ਪ੍ਰਮਾਤਮਾ ਤੇ ਸਾਰੇ ਛੱਡ ਦਿੱਤੇ ਕਿ ਲਓ ਜੀ ਤੂੰ ਹੁਣ ਪ੍ਰਮਾਤਮਾ ਤੇ ਸਾਰੇ ਬਿਲਕੁਲ ਅੱਜ ਨਜ਼ਰ ਆਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਉੱਤੇ ਹੈ ਕੱਲ ਹੈਲੀਕਾਪਟਰ ਛੱਡ ਕੇ ਗਿਆ ਵੇਖੋ ਕਿੱਡੇ ਅਫਸੋਸ ਦੀ ਗੱਲ ਹੈ ਇਹ ਕਹਿੰਦਾ ਅਚਾਨਕ ਮੈਨੂੰ ਸੁਜੀ ਮੈਂ ਹੈਲੀਕਾਪਟਰ ਛੱਡ ਜਾਵਾਂ ਉਹ ਮਾਨ ਸਾਹਿਬ 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅਮਰitsar ਤੋਂ ਰੂਟ ਲੱਗਾ ਸੀ ਪੁਲਿਸ ਦਾ ਅਚਾਨਕ ਤੁਹਾਨੂੰ ਕਿੱਥੋਂ ਸੋਝ ਗਈ ਤੇ ਇਹ ਕੋਈ ਰੈਸਕਿਊ ਉੱਪਰ ਹੈਲੀਕਾਪਟਰ ਨਹੀਂ ਹੈ ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ ਜਿਦੇ ਵਿੱਚ ਬੰਦੇ ਵੀ ਬਜ਼ੁਰਗ ਵੀ ਨੌਜਵਾਨ ਬੱਚੇ ਵੀ ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀਆਂ ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ ਇਹ ਤੇ ਰੈਗੂਲਰ ਪੈਸੇਂਜਰ ਪਲੇਨ ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਨਹੀਂ ਬਹਿ ਸਕਦੇ ਫਰਾਡ ਮਾਰ ਗਏ ਆ ਝੂਠ ਬੋਲ ਗਏ ਆ ਕਫਰ ਤੋਲ ਗਏ ਜੋ ਤੁਹਾਡੀ ਪਛਾਣ ਬੜੀ ਪੀਆਰ ਝੂਠੀ ਪਬਲਿਕਿਟੀ ਪਬਲਿਕਿਟੀ ਕਰਨੀ ਤੇ ਪੀਆਰ ਕਰਨਾ ਅੱਜ ਮੈਂ ਪੁੱਛਣਾ ਚਾਹਨਾ ਰੰਦਾਵਾ ਸਾਹਿਬ ਸਾਰੇ ਸਾਥੀਆਂ ਸਮੇਤ ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ ਅੱਜ ਉਹ ਜਿਹੜਾ ਸਸੋਧਿਆ ਉਹ ਕਿੱਥੇ ਨੇ ਜਿਹੜੇ ਉਹ ਜਿਹੜੀ ਆੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ-ਜਾਮ ਕੀ ਸਭ ਡੰਡ ਭੇਜ ਜਿਹੜਾ ਝੂਠ ਸੱਚ ਝੂਠ ਸੱਚ ਮਾਰ ਕਟਾਈ ਮਾਰ ਕਟਾਈ ਕੁਝ ਦੱਸੋ ਤਾਂ ਸਹੀ ਹੈ ਕਿੱਥੇ ਹੋ ਤੁਸੀਂ ਦੋਨੇ ਜਾਣੇ ਆਵੇ ਸਹੀ ਲੋਬੇ ਕਿਦਾਂ ਦੰਦੇ ਲੋਕ ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ ਸੁਸੋਧੀਆ ਸਾਹਿਬ ਇਹਨਾਂ ਦੇ ਜਿੰਨੇ ਸਾਹਿਬ ਨਸਿੰਦਰ ਜੈਨ ਸਾਹਿਬ ਵਿਵੇ ਵਿਪ ਬਲ ਕੁਮਾਰ ਜੀ ਵੇਬ ਕੁਮਾਰ ਕੇ ਜੋ ਵੀ ਆਉਂਦਾ ਹੈਬਬ ਸਾਹਿਬ ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ ਕਹਿੰਨੀ ਕਿਹਤ ਸਕੇ ਅੱਜ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ ਤਾਮਨ ਲਾਡੂ ਡੋਸੇ ਖਾਣ ਗਏ ਸੀ ਦੱਸੋ ਪੰਜਾਬ ਡੋਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ ਨੇਤਾ ਜੀ ਮੌਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੁ ਸਵਾਲ ਕੀਤਾ ਜਾਵੇ ਤੁਸੀਂ ਬੰਦਾ ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ ਅਸਲ 'ਚ ਲੋੜ ਹੈਗੀ ਆ ਤੁਸੀਂ ਬੰਨ ਨੂੰ ਪੱਕਿਆ ਕਰਨ ਦੀ ਵੇਖੋ ਅੱਜ ਲੋੜ ਕੀ ਸਤਾ ਪ੍ਰਤਾਪ ਸਿੰਘ ਕੈਰੋ ਨੇ 1962 ਦੇ ਵਿੱਚ ਇਹ ਤੁਸੀਂ ਬਣ ਬਨੇ ਸੀ ਜਿਹੜਾ ਸਿੱਧਾ ਇੱਥੋਂ ਦੀਨਾ ਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਗੋਬਿੰਦਪੁਰ ਤੱਕ ਜਾਂਦਾ ਅੱਜ ਇਹ ਤੁਸੀਂ ਕਮਜ਼ੋਰ ਹੋ ਗਿਆ ਅੱਜ ਅੰਦਰਲੇ ਬਾਹਰਲੇ ਪਾਸੇ ਤੁਸੀਂ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ ਪੱਥਰ ਲਾਉਣ ਦੀ ਲੋੜ ਤੁਸੀਂ ਇਹਨੂੰ ਉੱਚਾ ਕਰਨ ਦੀ ਲੋੜ ਹੈ ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ 4-4 ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਉਣ ਦੀ ਲੋੜ ਇਹ ਵੱਡਾ ਕੰਮ ਹੈ ਇੱਕਲੀ ਕਾਂਗਰਸੀ ਸਰਕਾਰ ਹੀ ਕਰੇਗੀ ਜਦੋਂ ਆਏਗੀ ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆਂ ਨੇ ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ ਉਹਨੇ ਪੰਜਾਬ ਕੀ ਬਚਾਣਾ ਆ ਮੂੰਹ ਬੋਲਦੀ ਤਸਵੀਰ ਹੈ ਵੇਖੋ ਰੰਦਾਵਾ ਸਾਹਿਬ ਉਥੇ ਨੇ ਕਦੀ ਤੁਸੀਂ ਵੇਖਿਆ ਕਿ ਚੀ ਮੰਿਸਟਰ ਨੇ ਇਸ ਟਾਈਮ ਇਹ ਨੈਚਰਲ ਕਲੈਮਿਟੀ ਹੈ ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਜੀ ਸਾਨੂੰ ਹਿੱਸਾ ਦੋ ਮੇਰਾ ਘੜ ਤੋਂ ਘੜ 20 ਤੋਂ 25 ਹਜ਼ਾਰ ਕਰੋੜ ਤੋਂ ਵੱਧਾ ਨੁਕਸਾਨ ਫਸਲਾਂ ਦਾ ਜੇ 50000 ਰੁਪਿਆ ਏਕੜ ਦਾ ਮੁਆਵਜ਼ਾ ਦੇਣਾ ਤੇ ਲੱਖਾਂ ਏਕੜ ਪੈਲੀ ਜਿਹੜੀ ਡੰਗਰ ਪੈਲੀ ਸਾਰਾ ਕੋ ਨੁਕਸਾਨ ਹੋ ਗਿਆ ਚੀਮਿੰਸਟਰ ਅਜੇ ਤੱਕ ਪ੍ਰਾਈਮ ਮਿੰਸਟਰ ਨੂੰ ਮਿਲਣ ਗਿਆ ਪੈਸੇ ਕਿਸ਼ਤਾ ਮਿਲਣਗੇ ਜੀ ਐਂਡ ਨੈਸ਼ਨਲ ਰਿਲੀਫ ਤੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ 60 40 ਦੀ ਰੇਸ਼ਿਓ ਚਾਹਦੇ 60% ਸੈਂਟਰ ਦੇਗਾ 40 ਅਸੀਂ ਪਾਵਾਂਗੇ ਕੇਜਰੀਵਾਲ ਸਾਹਿਬ ਨੇ ਕਹੇ 50000 ਰੁਪਇਆ ਕਿੱਲਾ ਦੇਵਾਂਗੇ ਤੁਸੀਂ ਅੱਜ ਵੇਖ ਲਓ ਪਿਛਲੀ ਵਾਰ ਰੰਧਾਵਾ ਸਾਹਿਬ 50000 ਕਹਿ ਕੇ 6500 ਰੁਪਇਆ ਦਿੱਤਾ ਚੌਲ ਸਾਹਿਬ ਉਹ ਵੀ ਕੈਪ ਲਾਤੀ ਪੰਜ ਕਿੱਲਿਆਂ ਦੀ ਜੇ ਕਿਸੇ ਨੇ 10 ਕਿੱਲੇ 8 ਕਿੱਲੇ 15 ਕਿੱਲੇ ਵੀ ਜਿਆ ਚੋਣਾ ਉਧਰ ਨਹੀਂ ਤੇ ਜਿਨ੍ਹਾਂ ਦੇ ਨਾਂ ਗਰਦੌਰੀ ਕਿਸੇ ਨੂੰ ਪੈਸਾ ਕੋਈ ਨਹੀਂ ਮਿਲ ਕੱਲਾ 5 ਏਕੜ ਦਾ ਕਿਉਂ ਸਹੀ ਹੈ ਕਿ ਗਲਤ ਹੈ ਪੁੱਛਣੀ ਕੋਈ ਨਹੀਂ ਆ ਰਹੀ ਨੇਤੂ ਜੀ ਇਸ ਮਾਫ ਕਰਨਾ ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ ਜਵੇਂ ਇਸ ਪਰਤੇ ਤੁਸੀਂ ਖੜੀਓ ਟਾਂਡੇ ਦਾ 2023 ਤੋਂ ਟੁੱਟਿਆ ਦਲੇਲਪੁਰ ਤੋਂ ਦੋ ਜਗ੍ਹਾ ਤੋਂ ਟੁੱਟਿਆ ਇਹਨਾਂ ਤੋਂ ਇਲਾਵਾ ਜਿਉਂ ਦੇ ਤਿਉਨੇ 2023 ਇੱਕ ਉਲੀ ਪੈਂਦੀ ਹੈ ਜੀ ਗੱਦੀ ਨਾਲੇ ਦੀ ਪੈਣੀ ਮੀਲਮਾਂ ਦੀ ਹਦੂਦ ਉਹਦੇ ਰਿਵਰਸ ਪਾਣੀ ਜਾ ਰਿਹਾ ਅਨੇਕਾਂ ਪਿੰਡ ਜਿਹੜੇ ਨੇ ਤੁਸੀਂ ਟੁੱਟਣ ਤੋਂ ਪਹਿਲਾਂ ਹੀ ਦੇਖੋ ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹਣਾ ਗੋਇਲ ਸਾਹਿਬ ਤੁਸੀਂ ਇੰਨਾ ਕੁਫਰ ਤੋਲ ਸਕਦੇ ਹੋ ਮੈਂ ਤੇ ਤੁਹਾਨੂੰ ਬੜਾ ਸਿਆਣਾ ਤੇ ਧਿਆਨਦਾਰ ਬੰਦਾ ਸਮਝਦਾ ਸੀ ਤੁਸੀਂ ਇੱਕ ਵੀ ਇੱਥੇ ਸਾਬਤ ਕਰ ਦੋ ਕੋਈ ਡਰੇਨ ਕੋਈ ਨਾਲਾ ਆ ਅਸੀਂ ਜਿੱਥੋਂ ਹੁਣੇ ਆਏ ਆ ਲਿਟਲ ਫਲਾਰ ਸਕੂਲ ਦੇ ਬਾਹਰ ਇਹ ਤੇ ਮੇਰਾ ਖਿਆਲ ਕਈ 2-3 ਸਾਲ ਦੀ ਘੜ ਤੋਂ ਕਟਾ ਜਿਹੜੀ ਇਹਦੇ ਵਿੱਚ ਉਹ ਉਹ ਨਾਲ ਪਿਆ ਜੀ ਕੱਢਿਆ ਕਿਸੇ ਬੂਟੀ ਕਿਸੇ ਨੇ ਨਹੀਂ ਕੱਢੀ ਬੂਟੀ ਕੱਢੀ ਹੁੰਦੀ ਹਾਲ ਹੀ ਨਹੀਂ ਸੀ ਹੋਣਾ ਜੀ ਸਰ ਤੁਹਾਡੀਆਂ ਵੀ ਸਰਕਾਰਾਂ ਨਹੀਂ ਆ ਲੰਬੇ ਸਮੇਂ ਵਜ਼ੀਰੀਆਂ ਤੇ ਵਿਧਾਇਕਾ ਵੀ ਰਹੇ ਨੇ ਤਿੰਨ ਸਮੇਂ ਦੇ ਉਸ ਸਮੇਂ 'ਚ ਕੋਈ ਉਦੋਂ ਅਪਰਾਧਾ ਹੈਗਾ ਤੇ ਦੱਸ ਦੋ ਤੁਸੀਂ ਤਾਂ ਤੁਸੀਂ ਦਾ ਜੀ ਹਾਂਜੀ ਤੁਸੀਂ ਪਰ ਤੁਸੀਂ ਬਣਾਈ ਕਿੰਨੇ ਪਹਿਲੇ ਤੇ ਇਹ ਦੱਸੋ ਉਹ ਤੇ ਪ੍ਰਤਾਪ ਸਿੰਘ ਕੈਰੋਂ ਤੇ ਕੈਰੋਂ ਕਿਹੜੀ ਪਾਰਟੀ ਦੇ ਵਿੱਚੋਂ ਨਹੀਂ ਉਸ ਤੋਂ ਬਾਅਦ ਰਿਪੇਅਰ ਦੀ ਗੱਲ ਉਸ ਤੋਂ ਬਾਅਦ ਸਾਰੀਆਂ ਰਿਪੇਅਰ ਲਗਾਤਾਰ ਰੋਦੀਆਂ ਰਹੀਆਂ ਬਲਿਆ ਉਹਦੇ ਬਾਅਦ ਗਿਆਨੀ ਜਲ ਸਿੰਘ ਜਦੋਂ ਚੀਫ ਮਿਨਿਸਟਰ ਬਣੇ ਨੇ 72 ਹਾਂਜੀ ਉਹਦੇ ਬਾਅਦ 72 ਦੇ ਵਿੱਚ ਗਿਆਨੀ ਜਲ ਸਿੰਘ ਨੇ ਤੁਸੀਂ ਤੁਹਾਡੇ ਉਥੋਂ ਲੈ ਕੇ ਸ਼ੁਰੂ ਕਰਾ ਕੇ ਅਪ ਟੂ ਜਨਾਲਾ ਗਿਆਨੀ ਜਲ ਸਿੰਘ ਦੇ ਟਾਈਮ ਬਣੀ 80 ਦੇ ਵਿੱਚ ਸਰਦਾਰ ਦਰਬਾਰਾ ਸਿੰਘ ਦੀ ਫਿਰ ਗਵਰਨਮੈਂਟ ਬਣੀ ਉਹਦੇ ਬਾਅਦ ਫਿਰ ਚੌਧਰੀ ਸਾਹਿਬ ਵੀ ਐਮਐਲਏ ਸੀ ਉਹ ਦੇਖ ਜੇ ਫੇਰ ਤੁਸੀਂ ਜਿਹੜੀ ਉਹਦੀ ਰਿਪੇਅਰ ਹੋਈ ਰੋਡ ਬਣਿਆ ਜੀ ਰੋਡ ਜ਼ਰੂਰ ਬਣਿਆ ਪਰ ਪੱਕੀ ਨਹੀਂ ਹੋਈ ਬਿਲਕੁਲ ਉਹਦੇ ਉੱਤੇ ਸੜਕਾਂ ਵੀ ਜਿੱਥੇ ਜਿੱਥੇ ਹੈਗੇ ਉੱਥੇ ਜਿੱਥੇ ਜਿੱਥੋਂ ਪਰਮਿਸ਼ਨ ਦਿੱਤੀ ਫੌਜ ਨੇ ਉੱਥੇ ਉੱਪਰ ਰੋਡ ਵੀ ਬਣੀ ਉਹ ਤੁਸੀਂ ਉਵੇਂ ਦੇ ਉਵੇਂ ਜਿੱਥੇ ਫੌਜ ਨੇ ਨਹੀਂ ਸੀ ਪਰਮਿਸ਼ਨ ਦਿੱਤੀ ਉੱਥੇ ਰੋਡ ਨਹੀਂ ਬਣ ਸਕੀ ਹੁਣ ਅਸੀਂ ਬਾਜੇ ਸਾਹਿਬ ਪੈ ਤੁਹਾਨੂੰ ਇੱਕ ਰਿਕਵੈਸਟ ਕਰਦਾ ਹਾਂ ਸਕੀ ਨਾਲਾ ਸਭ ਤੋਂ ਵੱਧ ਗੁਰਦਾਸਪੁਰ ਡਿਸਟ੍ਰਿਕਟ ਦਾ ਨੁਕਸਾਨ ਕਰਦਾ ਜੀ ਜੀ ਸਕੀ ਨਾਲੇ ਦੀ ਉੱਥੇ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਮਿਲ ਗਏ ਹੋਮ ਮਿਨਿਸਟਰ ਨੂੰ ਮਿਲ ਗਏ ਡਿਫੈਂਸ ਮਿਨਿਸਟਰ ਨੂੰ ਮੈਂ ਟਾਈਮ ਲਾਵਾਂਗਾ ਡਿਫੈਂਸ ਮਿਨਿਸਟਰ ਨੂੰ ਮਿਲ ਗਏ ਡਿਫੈਂਸ ਦੀ ਇਹ ਪਹਿਲਾਂ ਜਾਨੀ ਜੈਲ ਸਿੰਘ ਦੇ ਟਾਈਮ ਤੇ 100 ਕਰੋੜ ਮਨਜ਼ੂਰ ਹੋਇਆ ਸੀ 80 ਦੇ ਵਿੱਚ 350 ਕਰੋੜ ਮਨਜ਼ੂਰ ਹੋਇਆ ਤੇ ਆਰਬੀ ਨੇ ਉਹਦੀ ਪਰਮਿਸ਼ਨ ਨਹੀਂ ਸੀ ਦਿੱਤੀ ਕਿ ਅਸੀਂ ਨਹੀਂ ਕਰ ਲਿਆਂਗੇ ਇਹ ਸਾਨੂੰ ਰਾਜਨਾਥ ਸਿੰਘ ਉਹਨਾਂ ਨੂੰ ਮਿਲ ਕੇ ਉਹਨੂੰ ਚੌੜਾ 166 ਫੁੱਟ ਚੌੜੀ ਇਹਨਾਂ ਦੇ ਹਲਕੇ ਚੋਂ ਵੀ ਨਿਕਲੀਏ ਤੁਹਾਡੇ ਵੀ ਨਿਕਲੀਏ ਸਾਰੇ ਉਧਰੋਂ ਨਿਕਲੇ 166 ਫੁੱਟ ਸੱਕੀ ਜਾਂ ਟੋਟਲ ਉਹਨੂੰ 100 ਫੁੱਟ ਚੌੜੀ ਕੜ ਕੇ 33 33 ਫੁੱਟ ਦੇ ਦੋਨੋਂ ਪਾਸੇ ਉਹਦੇ ਪੰਨ ਬਣ ਜਾਣ ਉੱਤੇ ਸੜਕ ਬਣ ਜੇ ਤੇ ਸਾਡਾ ਪੂਰਾ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਇੱਕ ਸਾਈਡ ਆ ਜਿਹੜੀ ਰਾਵੀ ਤੋਂ ਪਰ ਚੱਲਦੇ ਨੇ ਲੈਫਟ ਸਾਈਡ ਤੇ ਰਾਈਟ ਸਾਈਡ ਤੇ ਹੈਗਾ ਪਾਕਿਸਤਾਨ ਉਹਨਾਂ ਨੇ ਆਪਣੇ ਬਣਾਈਆਂ ਇਦਰ ਜੇ ਬਣ ਗਈ ਇਹ ਚੀਜ਼ਾਂ ਤੇ ਨਾਲ ਹੀ ਉਹਨਾਂ ਕੋਲ ਡਿਮਾਂਡ ਕਰੀਏ ਕਿ ਜਿਹੜੀ ਤੁਸੀਂ ਦੋਨੇ ਤੁਸੀਂਾਂ ਸਤਲੁਜ ਵਾਲੀ ਬਿਆਸ ਵਾਲੀ ਤੇ ਉਹ ਰਾਵੀ ਵਾਲੀ ਕੋਈ ਬਹੁਤਾ ਪੈਸਾ ਨਹੀਂ ਲੱਗਣਾ ਗਵਰਨਮੈਂਟ ਆਫ ਇੰਡੀਆ ਲਈ ਕੋਈ ਬਹੁਤ ਵੱਡੀ ਗੱਲ ਨਹੀਂ 300 ਤੋਂ ਲੈ ਕੇ 400 ਕਰੋੜ ਟੋਟਲ ਖਰਚ ਆਏਗਾ ਇਹਨੂੰ ਘੱਟੋ ਘੱਟ 8 ਫੁੱਟ 5 ਫੁੱਟ ਉੱਚੀ ਹੋਣੀ ਚਾਹੀਦੀ ਹੈ ਚੌੜੀ ਵੀ 22 ਫੁੱਟ ਤੇ 33 ਫੁੱਟ ਚੌੜੀ ਹੋਣੀ ਚਾਹੀਦੀ ਹੈ ਤੇ ਸਦਾ ਲਈ ਪੰਜਾਬ ਦਾ ਇਹ ਨਰਕ ਖਤਮ ਹੋ ਜਾਏਗਾ ਤੀਸਰੀ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਇੱਕ ਚੀਜ਼ ਤਾਂ ਅਸੀਂ ਕਹਿ ਦਿੰਨੇ ਆ ਜਿਹੜਾ ਸ਼ਾਹਪੁਰ ਪਰਾਜ ਆ ਉਹ ਅਜੇ ਤੱਕ ਪੰਜਾਬ ਗਵਰਨਮੈਂਟ ਨੇ ਇੱਕ ਸਾਲ ਤੋਂ ਤਿਆਰ ਪਿਆ ਉਹਨੂੰ ਚਾਲੂ ਕਿਉਂ ਨਹੀਂ ਕੀਤਾ ਇਹਦੀ ਵੀ ਆਰਟੀਆ ਪਾ ਕੇ ਜਾਂ ਕੁਐਸਚਨ ਪਾ ਕੇ ਗਵਰਨਮੈਂਟ ਨੂੰ ਪੁੱਛੋ ਅੱਜ ਇਹਨਾਂ ਨੇ ਜਿਵੇਂ ਤੁਸੀਂ ਪਹਿਲਾਂ ਹੀ ਖਿਆ ਦਿੱਤਾ ਚੇਨੀਆਂ ਡਰੇਨਾਂ ਨੇ ਇੱਕ ਡਰੇਨ ਦੀ ਸਫਾਈ ਨਹੀਂ ਹੋਈ ਤਾਂ ਤੁਸੀਂ ਹੈਰਾਨ ਹੋਗੇ ਤੁਸੀਂ ਵੀ ਮੀਟਿੰਗ 'ਚ ਬੈਠੇ ਸੀਗੇ ਆਰਟੀਆ ਆਰਟੀਆ ਨੇ ਉੱਥੇ ਕੁਐਸਚਨ ਪਾਇਆ ਕਿ ਮੰਰੇਗਾ ਦੇ ਵਿੱਚ ਜਿਹੜੀਆਂ ਨਹਿਰਾਂ ਸਾਫ਼ ਕੀਤੀਆਂ ਨੇ ਟੋਟਲ ਨਰ ਕੋਈ ਸਾਫ ਨਹੀਂ ਕੀਤੀ ਮੰਦਰੀਗਾ ਦੇ ਪੈਸੇ ਹੀ ਖਾ ਗੇ ਉਹ ਪੈਸੇ ਪੈ ਜੀ ਉਸ ਦਿਨ ਵੀਡੀਓ ਨੂੰ ਜਿਹੜੇ ਜੀਆਰਐਸਏ ਇਹ ਫਰਾਡ ਚੱਲ ਰਿਹਾ ਹੈ ਇਹ ਗਵਰਨਮੈਂਟ ਫਰਾਡ ਤੇ ਚੱਲ ਰਹੀ ਹੈ ਇਹਦੀ ਅਸੀਂ ਇਨਕੁਆਇਰੀ ਵੀ ਕਰਵਾਵਾਂਗੇ ਤੇ ਗਵਰਨਮੈਂਟ ਆਫ ਇੰਡੀਆ ਨੂੰ ਦੇਖੋ ਪੰਜਾਬ ਗਵਰਨਮੈਂਟ ਇਹ ਸਰਕਾਰ ਤੇ ਪੈਸਾ ਲਾਜ ਨਹੀਂ ਸਕਦੀ ਜਿਹੜਾ ਮੁੱਖ ਮੰਤਰੀ ਆਪਣਾ ਪਿੰਡ ਨਹੀਂ ਬਚਾ ਸਕਦਾ ਮੇਰੇ ਪਿੰਡ ਕੱਲ ਬਾਜੋਤ ਸਾਹਿਬ ਮੇਰੇ ਪੋਲੇ ਸੱਕੀ ਦਾ ਉੱਥੇ ਮਾੜੀ ਜੀ ਬੂਟੀ ਫਸੀ ਤਿੰਨ ਮੈਂ ਜੀਸੀਬੀ ਭੇਜ ਕੇ ساری ساری ਬੂਟੀ ਕਢਾ ਦਿੱਤੀ ਮੇਰਾ ਪਿੰਡ ਸੀ ਮੈਂ ਆਪਣਾ ਪਿੰਡ ਤੇ ਰੱਖਾ ਕੰਨ ਨੂੰ ਕਈ ਜਾਣਗੇ ਐਮਪੀ ਦਾ ਪਿੰਡ ਹੀ ਡੁੱਬਿਆ ਫਿਰਦਾ ਭਾਵੇਂ ਪਿੰਡ ਨਹੀਂ ਡੁੱਬਣ ਦਿੱਤਾ ਬੂਟੀ ਸਾਰੀ ਕੱਟੀ ਤੇ ਇਹ ਜਿਹੜੇ ਸਤੋਤ ਸਾਹਿਬ ਨੇ ਤੇ ਆਪਣੇ ਪੇੜ ਨੂੰ ਕਰ ਸਕੇ ਕੱਲ ਬੜੀ ਹੈਰਾਨ ਕਿੰਦੀ ਗੱਲ ਆ ਕਹਿ ਰਿਹਾ ਮੈਂ ਪੰਜਾਬੀਆਂ ਦੀ ਹਵਾਇਜਾ ਛੱਡ ਕੇ ਚਲਿਆ ਚਰੇ ਮੈਂ ਪੁੱਛਣਾ ਚਾਹਣਾ ਇਹ ਮਾਸਟਰ ਜੀ ਦਾ ਤੇ ਪਟਿਆ ਕਿ ਨਹੀਂ ਉਹ ਆਈਦਾ ਹੈਲੀਕਾਪਟਰ ਇਹ ਤੇ ਲੋਕਾਂ ਦਾ ਹੈਲੀਕਾਪਟਰ ਤੇਰੇ ਤੋਂ ਪਹਿਲਾਂ ਤਿੰਨ ਚਾਰ ਮੁੱਖ ਮੰਤਰੀ ਇਹਦੇ ਚ ਹੀ ਛੜੇ ਤੇ ਜੇ ਕਹਿੰਦੇ ਹੈਲੀਕਾਪਟਰ ਕਿਹੜਾ ਰੈਸਕੀ ਆਲੀ ਕੋਈ ਰੈਸਕਿਊ ਨਹੀਂ ਹੈ ਕੰਮੀ ਕੋਈ ਨਹੀਂ ਕਰ ਸਕਦਾ ਅੱਜ ਮੇਰੇ ਡੇਰ ਬਾਬਾ ਨਾਨਕ ਮੈਂ ਲੋਕ ਕੱਢ ਰਿਆਂ ਚਾਹੇ ਉਥੋਂ ਦੇ ਪਿੰਡ ਸੀਗਾ ਪੱਖੋ ਕੇ ਮਬਾਰਾ ਪੱਖੋ ਕੇ ਟਾਲੀ ਸਾਹਿਬ ਤੇ ਸਾਦਾਂ ਵਾਲੀ ਜੇ ਉਹ ਨੇ ਤੇ ਆਪਣਾ ਪਿੰਡ ਨਾਲ ਚੰਦੂ ਚੰਦੂ ਨੰਗਲ ਉਥੋਂ ਬੰਦੇ ਕੱਢ ਰਿਆਂ ਉਤੋਂ ਦੇ ਐਮਐਲਏ ਸਾਹਿਬ ਹੈਲੀਕਾਪਟਰ ਤੇ ਛੱਡ ਕੇ ਜਾ ਰਹੇ ਨੇ ਤੇ ਉਤੋਂ ਪਰਨੇ ਪੈਕਟ ਕਿਤੇ ਮੇਰੇ ਕੋਲ 1000 ਫੁੱਟ ਉੱਚੇ ਹੋਣੇ ਆ ਪਾਣੀ ਦੀਆਂ ਬੋਤਲਾਂ ਸੁੱਟ ਰਹੇ ਨੇ ਜਿਹੜੀਆਂ ਆਉਂਦੀਆਂ ਥੱਲੇ ਵੱਜ ਕੇ ਜਾਂ ਪਾਣੀ ਢਿੱਡਦੇ ਜਾਂ ਸੜਕਾਂ 'ਤੇ ਡਿੱਗ ਕੇ ਵਾਇਪੜਦੇ ਨੇ ਆਪੇ ਗੁੱਜੇ ਸਭ ਆਖਸਤ ਸਵਾਲ ਹੈਗਾ ਦੀਆਂ ਨਾਟਾ ਸੁੱਟਣ ਦੇ ਨੇ ਤੀਨਾ ਨਗਰ ਹਲਕੀ ਦੀ ਇੱਕ ਆਵਾਜ਼ ਹੈਗੀ ਰੋਹ ਸਾਂ ਲੋਕਾਂ ਦੇ ਵਿੱਚ ਵਿਰੋਧੀ ਧਿਰ ਦੇ ਬਾਈਵਾਦ ਸਾਹਿਬ ਨੇਤਾ ਹੋ ਤੁਸੀਂ ਕਿ ਮਸ਼ੀਨਾਂ ਨੇ ਮਾਈਨਿੰਗ ਵਾਲੀਆਂ ਨੇ ਘੇਲ ਪਾਈ ਹੋਈ ਹੈ ਇਸ ਖੇਤਰ ਦੇ ਵਿੱਚ ਤੇ ਕੁਦਰਤੀ ਸਰੋਤਾਂ ਨੂੰ ਜਿਹੜੇ ਸਨ ਲੱਗ ਰਹੀ ਆ ਉਹ ਵੀ ਤੁਸੀਂ ਦੀਆਂ ਜੜਾਂ ਪੁੱਟ ਰਹੇ ਨੇ ਕੀ ਆਵਾਜ਼ ਉਠਾਉਣ ਦੀ ਕੋਮੀਦ ਰੱਖੀ ਹੈ ਜੀ ਅਸੀਂ ਤੇ ਅਸੈਂਬਲੀ ਚ ਰੋ ਚੁੱਕੀ ਦੀ ਹੈ ਅਸੈਂਬਲੀ ਚੋਕਦੇ ਹੋ ਗਵਰਨਮੈਂਟ ਕਹਿੰਦੀ ਦੱਸੋ ਕਿੱਥੇ ਚੱਲ ਰਹੀ ਹੈ ਖਾਸ ਕਰਕੇ ਦੀਨਾ ਨਗਰ ਹਲਕੇ ਨਹੀਂ ਨੀਰਾ ਦੀਨਾ ਨਗਰ ਨਹੀਂ ਜੀ ਸਾਰੇ ਪੰਜਾਬ ਚ ਚੱਲ ਰਹੀ ਹੈ ਸਾਰੀ ਜਗ੍ਹਾ ਤੇ ਆਵਾਜ਼ ਆ ਰਹੀ ਹੈ ਸਰਬ ਇੱਕ ਮਿੰਟ ਮਕੌੜਾ ਜਿਹੜਾ ਪੋੜਿਆ ਹਾਂਜੀ ਗਵਰਨਮੈਂਟ ਆਫ ਇੰਡੀਆ ਦੇ ਪੈਸੇ ਇਹਨੂੰ 1.5 ਸਾਲ ਹੋ ਗਿਆ ਸਿਰਫ ਤੇ ਸਿਰਫ ਹਾਂਜੀ ਜ਼ਮੀਨ ਐਕਵਾਇਰ ਕਰ ਲਈ ਪੰਜਾਬ ਕੋਲ ਨੂੰ 5 ਕਰੋੜ ਦੇਣਾ ਇਹ 3 ਸਾਲ ਤੋਂ ਇਹ ਗਵਰਨਮੈਂਟ 5 ਕਰੋੜ ਨਹੀਂ ਦੇ ਰਹੀ 3 ਸਾਲ ਸਾਢੇ 3 ਸਾਲ ਹੋ ਗਏ 3 ਸਾਲ ਤੋਂ ਐਕਵਾਇਰ ਕਰਦੀ ਆ 3 5 ਕਰੋੜ ਟੋਟਲ ਦੇਣਾ ਤੁਸੀਂ 5 ਕਰੋੜ ਰੁਪਈਆ ਜਮਾ ਨਹੀਂ ਕਰਵਾ ਰਹੀ ਮਾਈਨਿੰਗ ਦੀ ਗੱਲ 1 ਮਿੰਟ ਮਾਈਨਿੰਗ ਤੇ ਕਰਾਈਏ ਆਪਰੇ ਤੁਸੀਂ ਤੁਹਾਡੀ ਪ੍ਰੈਸ ਤੇ ਕੁਛ ਕੀ ਹੈ ਨਹੀਂ ਜੀ ਅਹੀਂ ਨਾਲ ਜਾਣ ਨੂੰ ਤੈਰਾ ਆਓ ਸਾਡੇ ਨਾਲ ਸਮੇਂ ਸਮੇਂ ਸਿਰ ਆ ਚੁੱਕ ਰਹੇ ਹੋ ਮੇਰੀ ਤੁਹਾਡੀ ਆਵਾਜ਼ ਹੈ ਕਾਕਾ ਕਿਤੇ ਮਾਰ ਸੁਣੀ ਤੇ ਨਹੀਂ ਆਓ ਸਾਡੇ ਨਾਲ ਤੁਸੀਂ ਐ ਕਰੋ ਤੁਸੀਂ 3 ਦਿਨ ਬਾਅਦ ਦੇ ਟਾਈਮ ਤੋਂ ਮੈਂ ਚੱਲਣਾ ਤੁਹਾਡੇ ਆਓ ਲੈ ਕੇ ਚੱਲੋ ਆਪਣੇ ਆਓ ਵੇਖੀ ਰੈਗੂਲਰ ਇੱਕ ਤੁਸੀਂ ਪੱਤਰਕਾਰ ਸਮਝ ਇੱਕ ਚੀਜ਼ ਦੀ ਗੱਲ ਇੱਕ ਮਿੰਟ ਜਨ ਇੱਕ ਮਿੰਟ ਇੱਥੇ ਵੀ ਹੁੰਦੀ ਆ ਆਪਾਂ ਇੱਕ ਮਿੰਟ ਖੜੋ ਜੋ ਦੀ ਸਿਲਟਿੰਗ ਦਾ ਮਤਲਬ ਦਰਿਆ ਦੇ ਵਿੱਚੋਂ ਕੱਢਣੀ ਹੁੰਦੀ ਆ ਰੇਤ ਦਰਿਆ ਦੇ ਵਿੱਚ ਉਹਨੂੰ ਡੂੰਘਿਆ ਕਰਨਾ ਹੁੰਦਾ ਦਰਿਆ ਨੂੰ ਦਰਿਆ ਦੇ ਵਿੱਚ ਮਸ਼ੀਨਾਂ ਲੱਗਦੀਆਂ ਨੇ ਇੱਥੇ ਮਸ਼ੀਨਾਂ ਲੱਗੀਆਂ ਸਾਈਡਾਂ ਤੇ ਰੇਤਾ ਵੇਚ ਕੇ ਗੇੜਾ ਕਰਕ ਪੰਜਾਬ ਦਾ ਕਰਕੇ ਰਹੀ। ਵੀ ਚਲੋ ਮੈਂ ਜਾਣ ਨੂੰ ਤਿਆਰ ਆ ਸਾਰੇ ਮੇਰੀ ਤੁਸੀਂ ਦੱਸੋ ਜਿੱਦਣ ਕਹੋਗੇ ਮੈਨੂੰ ਟੈਲੀਫੋਨ ਅਸੀਂ ਨਾਲ ਚੱਲ ਅੱਛਾ ਇੱਕ ਰਵਰਜ ਨੂੰ ਕਰ ਲਿਆ ਮੇਰੇ ਇਸ ਦਾ ਟਾਈਮ 2002 ਤੋਂ ਲੈ ਕੇ 7 ਤੱਕ ਚੇਚੀਆਂ ਛੋੜੀਆਂ ਤੋਂ ਲੈ ਕੇ ਤਾਂਦੇ ਤੱਕ 1 ਕਰੋੜ 32 ਲੱਖ ਰੁਪਏ ਦੇ ਨਾਲ ਉਹ ਸੜਕ ਬਣਾਈ ਸੀ ਉਹਨੂੰ ਮਿੱਟੀ ਧੁੱਸੀ ਦੇ ਉੱਪਰ ਮਿੱਟੀ ਪਾ ਕੇ ਪੱਕੀ ਸੜਕ ਬਣਾਈ ਉਸੇ ਤਰ੍ਹਾਂ ਦਲੇਲਪੁਰ ਖੇੜਾ ਦੇ ਵਿੱਚ ਉੱਚੀ ਕਰਕੇ ਔਰ ਉੱਥੇ ਸੜਕ ਬਣਾਈ ਗਈ ਸੜਕ ਦਾ ਸਵਾਲ ਨੀ ਮੈਡਮ ਉਹ ਤਾਂ ਮੰਦੇ ਬਣੀ ਸੀ ਤੁਹਾਡੇ ਸਮੇਂ ਤੇ ਸਾਨੂੰ ਵੀ ਜ਼ਿਆਦਾ ਤੁਹਾਨੂੰ ਯਾਦ ਹੈ ਕਿ ਅਸੀਂ ਕਿੰਨੇ ਚੱਪੇ ਤੁਸੀਂ ਅਸੀਂ ਮਿੱਟੀ ਪਾ ਕੇ ਉਹਨੂੰ ਕੀਤਾ ਪੱਕੇ ਤਾਂ ਹੀ ਹੋਈ ਨਾ ਹਾਂਜੀ ਹਾਂਜੀ ਸੋ ਦੂਸਰੀ ਗੱਲ ਹੈ ਕਿ ਉਹ ਸਾਨੂੰ ਉਹਦਾ ਬੜੀ ਜਦੋਜਹਿਦ ਕਰਨੀ ਪਈ ਕਿਉਂਕਿ ਇਰੀਗੇਸ਼ਨ ਵਾਲੇ ਉਥੇ ਨਹੀਂ ਸੀ ਸੜਕ ਬਣਾ ਦਿੰਦੇ ਸਾਨੂੰ ਉਹ ਐਨਓਸੀ ਨਹੀਂ ਸੀ ਦੇਣ ਉਹ ਕਹਿੰਦਾ ਸਾਨੂੰ ਮੈਂ ਡਿਪਾਰਟਮੈਂਟ ਹੈ ਗਰਾਸਾਹੂ ਗੱਲ ਪਤਾ ਕਿ ਗਰਾਸਾਹੂ ਮੈਸਜ ਮੈਂ ਤੁਹਾਨੂੰ ਕਹਿੰਦੇ ਕਾਂਗਰਸ ਵਾਲੇ ਕੀਤਾ ਜਾਓ ਜਾ ਕੇ ਚੰਦੂ ਬਡਾਲੇ ਜਾ ਕੇ ਜਾਇਓ ਜਿਹੜਾ ਸਭ ਤੋਂ ਵੱਧ ਵਰਸਟ ਪਿੰਡ ਆ ਉੱਥੇ ਜਾ ਕੇ ਅੱਜ ਹੀ ਜਾਓ ਉੱਥੋਂ ਪੁੱਛਿਓ ਕਿ ਤੁਹਾਡੇ ਸਪਰਕ ਨੇ ਬਣਾਇਆ ਤੇ ਪੰਜਾਬ ਇਹ ਜਿਹੜਾ ਪਿੰਡ ਕਿੰਨੇ ਬਗਾ ਉੱਥੇ ਜਾ ਕੇ ਕਹਿੰਦਾ ਨੰਨੇ ਦੇਖਤਾਂ ਦੀ ਗੱਲ ਹੋ ਰਹੀ ਹੈ ਮੈਂ ਕੋਈ ਨਹੀਂ ਤੋੜੇ ਗੱਲ ਕਰ ਰਿਹਾ ਨਾ ਕਿ ਕਾਂਗਰਸੀਆਂ ਕੀ ਕੀਤਾ ਤ੍ਰਿਕਾ ਤਾਂ ਪਤਾ ਕੀ ਹੈ ਗੁਰਾਸਾ ਹਾਂ ਜੀ ਪਿਛਲੇ ਆ ਤੀਜੀ ਤਨਯੋਰ ਆ ਭਾਜਪਾ ਦੀ ਜੀ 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 ਇਸ ਤੋਂ ਪਹਿਲਾਂ ਸੰਨੀ ਦਿਉਲ ਆਇਆ ਸੀ ਨਾਲ ਕੇ ਪੁੱਟਣ ਵਾਲਾ ਠੀਕ ਆ ਜੀ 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 ਤੀਜੀ ਪਹਿਲਾਂ ਉਹ ਰਹਿ ਗਏ ਇੱਥੇ ਐਮਪੀ ਹਾਂ ਜੀ ਕਿਸਮਤ ਸਾਡੀ ਮਾੜੀ ਆ ਨਾ ਜੀ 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 ਤੇ ਫੇਰ ਉਹਨਾਂ ਦੀ ਸਰਕਾਰ ਆ ਗਈ ਤੀਜੀ ਵਾਰ ਆ ਗਈ ਆ ਹਾਂ ਜੀ ਤੇ ਹੁਣ ਇਹ ਤੇ ਵਿਚਾਰਾ ਇਹ ਤੇ ਰੌਲਾ ਸੈਂਟਰ ਨੂੰ ਹੀ ਪਾ ਸਕਦੇ ਆ ਨਾ ਐਮਐਲਏ ਦਾ ਕੰਮ ਵਿਧਾਨ ਸਭਾ ਤੱਕ ਆ ਜਿਹੜਾ ਕੰਮ ਹੈ ਸੈਂਟਰ ਦਾ ਆ ਤਾਂ ਤੀਜੀ ਟਿਨਿਓਰ ਆ ਗਈ ਆ ਤਾਂਹੀਂ ਤੇ ਰੌਲਾ ਪਾਈ ਜਾਂਦੇ ਆ ਪਹਿਲਾਂ ਉਹ ਨਹੀਂ ਆਉਂਦਾ ਜਦੋਂ ਆ ਪਿੱਛੇ 2020 ਦੇ ਵਿੱਚ ਜਦੋਂ ਆਈ ਆ ਉਹ ਕੀ ਕਹਿੰਦੇ ਆ ਆ ਜਿਹੜੀ ਕਰੋਨਾ ਆ ਉਹ ਉਦੋਂ ਮਨਾਲੀ ਜਾ ਕੇ ਬਹਿ ਗਿਆ ਤਾਂਹੀਂ ਉਦੋਂ ਵੀ ਰੋਂਦੇ ਰਹੇ ਓ ਐਮਪੀ ਮਾੜਾ ਬਣ ਗਿਆ ਮਾੜਾ ਬਣ ਹੁਣ ਰੰਧਾਵਾ ਸਾਹਿਬ ਨੇ ਐਮਪੀ ਉਹ ਆਪਾ ਸਾਨੂੰ ਉਹ ਗੱਡੀ 'ਚ ਵੀ ਕਹਿ ਰਹੇ ਸੀ ਬਾਜਾ ਸਾਹਿਬ ਨੂੰ ਕਹਿੰਦੇ ਇੱਕ ਬੜਾਉ ਸਾਰੇ ਪਰਬੋਲ ਤੇ ਤਗੜੇ ਹੋ ਕੇ ਲੜੀਏ ਯਾਰ ਐਫਰਟ ਕਰਨਾ ਚਾਹੀਦਾ ਸਾਰੇ ਕੰਮ ਨਹੀਂ ਹੋ ਜਾਂਦੇ ਮੈਂ ਕਹਿੰਨਾ ਭਗਵਾਨ ਤਮਨ ਸਾਰੇ ਕੰਮ ਨਹੀਂ ਕਰ ਸਕਦਾ ਮੈਂ ਕਹਿੰਨਾ ਆਪੋਜੀਸ਼ਨ ਵੀ ਜਾਂਦੇ ਹੁੰਦੇ ਹੋਂਦਗਾ ਤੇ ਸਾਰੇ ਨਹੀਂ ਕਰ ਸਕਦਾ ਉਹ ਕਹਿੰਦਾ ਮੈਂ ਬੱਕਰੀ ਵੀ ਦਵਾਂ ਮੁਰਗੀ ਦਾ ਵੀ ਮੈਂ ਕਹਿੰਦਾ ਨਾ ਦੇ ਯਾਰ ਤੂੰ ਅਹੀਂ ਨਹੀਂ ਮੰਗਦੇ ਸਿਰਕੋ ਜੀ ਜੀ ਧਰਕਾ ਨਾ ਦਈ ਪਹਿਲੀ ਵੀ ਨਹੀਂ ਦੇ ਧਰਕਾ ਵੀ ਨਾ ਦਈ ਪਰ ਘਟੋ ਘਟ ਕਿਸਾਨਾਂ ਨੂੰ 50000 ਰੁਪਏ ਪ੍ਰਤੀ ਏਕੜ ਦੇ ਦੀ ਤੇ ਜਿਨ੍ਹਾਂ ਦੀਆਂ ਮੱਜਾਂ ਗਾਵਾਂ ਮਰੀਆਂ ਉਹ ਦੇ ਦੀ ਇਹਦੋਂ ਅੱਗੇ ਅਸੀਂ ਕਿਸੇ ਦਾ ਢੇਲਾ ਨਹੀਂ ਮੰਗਦੇ ਤੇਰੇ ਕੋਲ ਐਫਰਟ ਦੇ ਮਾਰੇ ਨਾ